ਹਰ ਸਾਲ ਕਣਕ ਦੀ ਫਸਲ ਦੇ ਨਾਲ ਆਉਂਦੀ ਹੈ ਇੱਕ ਨਵੀਂ ਉਮੀਦ, ਪਰ ਮੰਡੂਸੀ ਉਸ ਸੁਪਨੇ ਨੂੰ ਖੋਹ ਲੈਂਦਾ ਹੈ। ਇਹ ਪੌਦੇ ਤੋਂ ਪੋਸ਼ਣ ਖੋਹ ਲੈਂਦਾ ਹੈ, ਫਸਲ ਨੂੰ ਕਮਜ਼ੋਰ ਬਣਾ ਦਿੰਦਾ ਹੈ ਅਤੇ ਕਿਸਾਨ ਦੀ ਮਿਹਨਤ ਅਧੂਰੀ ਛੱਡ ਦਿੰਦਾ ਹੈ। ਜੋ ਪਹਿਲੇ ਅਸਰਦਾਰ ਸੀ, ਹੁਣ ਖੇਤਾਂ ਦੀ ਰੱਖਿਆ ਕਰਨ 'ਚ ਸਮਰੱਥ ਨਹੀਂ ਰਿਹਾ। ਜਦ ਪੁਰਾਣੇ ਉਪਾਅ ਬੇਅਸਰ ਹੋ ਜਾਂਦੇ ਹਨ, ਤਦ ਇਨੋਵੇਸ਼ਨ ਹੀ ਨਵੀਂ ਰਾਹ ਦਿੰਦਾ ਹੈ। ਇਸ ਲਈ ਬਾਇਰ ਲੈ ਕੇ ਆਇਆ ਹੈ ਇੱਕ ਕ੍ਰਾਂਤੀਕਾਰੀ ਸਮਾਧਾਨ, ਮਟੇਨੋ ਮੋਰ, ਭਾਰਤ ਦਾ ਪਹਿਲਾ ਟ੍ਰਿਪਲ ਐਕਸ਼ਨ ਇਨੋਵੇਸ਼ਨ। ਤਿੰਨ ਕਿਰਿਆਸ਼ੀਲ ਤੱਤ ਜੋ ਨਾਲ ਮਿਲ ਕੇ ਮੰਡੂਸੀ ਨੂੰ ਕਾਬੂ ਵਿੱਚ ਰੱਖਦੇ ਹਨ, ਫਸਲ ਦਾ ਪੋਸ਼ਣ ਬਚਾਉਂਦੇ ਹਨ ਅਤੇ ਕਿਸਾਨ ਦੀ ਮਿਹਨਤ ਨੂੰ ਕਾਮਯਾਬ ਬਣਾਉਂਦੇ ਹਨ। ਮਟੇਨੋ ਮੋਰ, ਹੁਣ ਬਣੋ ਆਪਣੀ ਕਣਕ ਦੀ ਫਸਲ ਦੇ ਲਈ ਸੁਪਰ ਹੀਰੋ। ਜ਼ਿਆਦਾ ਸੁਰੱਖਿਆ, ਜ਼ਿਆਦਾ ਸ਼ਕਤੀ ਅਤੇ ਮੰਡੂਸੀ ਤੋਂ ਮੁਕਤੀ। ਮਟੇਨੋ ਮੋਰ ਤੁਹਾਡੀ ਕਣਕ ਦੀ ਫਸਲ ਦੀ ਰੱਖਿਆ ਉਸ ਤਰ੍ਹਾਂ ਕਰਦਾ ਹੈ ਜਿਵੇਂ ਪਹਿਲੇ ਕੋਈ ਨਦੀਨ ਨਾਸ਼ਕ ਨਹੀਂ ਕਰ ਪਾਇਆ। ਇਹ ਤਿੰਨ ਸ਼ਕਤੀਸ਼ਾਲੀ ਤੱਤਾਂ ਦਾ ਸੰਗਮ ਹੈ ਜੋ ਆਪਣੀ ਆਪਣੀ ਅਨੋਖੀ ਤਾਕਤ ਨਾਲ ਨਦੀਨਾਂ ਉੱਤੇ ਵਾਰ ਕਰਦੇ ਹਨ। ਪਹਿਲਾ, ਅਕਲੋਨੀਫਨ। ਇਹ ਨਦੀਨ ਦੀ ਕੋਮਲ ਪੱਤੀਆਂ ਅਤੇ ਨਾਜ਼ੁਕ ਤਣਿਆਂ ਰਾਹੀਂ ਅੰਦਰ ਦਾਖਲ ਹੋ ਕੇ ਉਹਨਾਂ ਦੇ ਵਿਕਾਸ ਦੀ ਅਹਿਮ ਪ੍ਰਕਿਰਿਆ ਨੂੰ ਰੋਕ ਦਿੰਦਾ ਹੈ ਅਤੇ ਸਭ ਤੋਂ ਜ਼ਿੱਦੀ ਪ੍ਰਤੀਰੋਧੀ ਨਦੀਨਾਂ ਨੂੰ ਵੀ ਜਲਾ ਕੇ ਕਮਜ਼ੋਰ ਬਣਾ ਦਿੰਦਾ ਹੈ। ਦੂਜਾ, ਡਾਇਫਲੂਫੈਨਿਕਨ। ਇਹ ਇਸ ਪ੍ਰਕਿਰਿਆ ਨੂੰ ਹੋਰ ਮਜ਼ਬੂਤ ਬਣਾਉਂਦਾ ਹੈ। ਜੜ੍ਹਾਂ ਅਤੇ ਕੋਮਲ ਪੱਤੀਆਂ ਦੋਨਾਂ 'ਚੋਂ ਅੰਦਰ ਪਹੁੰਚ ਕੇ ਇਹ ਨਦੀਨ ਦੇ ਲਈ ਜੀਵਨ ਦੇਣ ਵਾਲੇ ਹਰੇ ਤੱਤ ਯਾਨੀ ਕਲੋਰੋਫਿਲ ਬਣਾਉਣ ਦੀ ਸਮਰੱਥਾ ਰੋਕ ਦਿੰਦਾ ਹੈ। ਤੀਜਾ, ਪਾਇਰੋਕਸਾਸਲਫੋਨ। ਇਹ ਮਿੱਟੀ ਦੀ ਡੂੰਘਾਈ 'ਚ ਅਸਰ ਕਰਦਾ ਹੈ। ਜੜ੍ਹਾਂ ਦੇ ਜ਼ਰੀਏ ਨਦੀਨ ਵਿੱਚ ਦਾਖਲ ਹੋ ਕੇ ਇਹ ਉਹਨਾਂ ਦੇ ਵਿਕਾਸ ਦੇ ਲਈ ਜ਼ਰੂਰੀ ਫੈਟੀ ਐਸਿਡ ਬਣਨ ਦੀ ਪ੍ਰਕਿਰਿਆ ਰੋਕ ਦਿੰਦਾ ਹੈ। ਨਤੀਜਾ, ਨਦੀਨ ਉੱਗਣ ਤੋਂ ਪਹਿਲੇ ਹੀ ਜੜ੍ਹ ਤੋਂ ਖਤਮ ਹੋ ਜਾਂਦੇ ਹਨ। ਇਹ ਤਿੰਨੋਂ ਤੱਤ ਜਦ ਨਾਲ ਆਉਂਦੇ ਹਨ ਤਾਂ ਮੰਡੂਸੀ ਅਤੇ ਹੋਰ ਜ਼ਿੱਦੀ ਚੌੜੀ ਪੱਤੀ ਵਾਲੇ ਨਦੀਨਾਂ ਦਾ ਜੜ੍ਹ ਤੋਂ ਸਫਾਇਆ ਕਰ ਦਿੰਦੇ ਹਨ। ਸਿਰਫ ਇੱਕ ਛਿੜਕਾਅ ਅਤੇ ਮਟੇਨੋ ਮੋਰ ਦਿੰਦਾ ਹੈ ਲੰਬੇ ਸਮੇਂ ਤੱਕ ਡੂੰਘੀ ਸੁਰੱਖਿਆ। ਨਾਲ ਹੀ ਮੰਡੂਸੀ ਅਤੇ ਦੂਜੇ ਜ਼ਿੱਦੀ ਨਦੀਨਾਂ ਨੂੰ ਬਾਰ-ਬਾਰ ਉੱਗਣ ਤੋਂ ਵੀ ਰੋਕਦਾ ਹੈ। ਇਹ ਸਿਰਫ ਨਦੀਨ ਨਿਯੰਤਰਣ ਨਹੀਂ, ਇਹ ਹੈ ਟ੍ਰਿਪਲ ਐਕਸ਼ਨ ਇਨੋਵੇਸ਼ਨ, ਜੋ ਅੱਜ ਫਸਲ ਬਚਾਏ ਅਤੇ ਕੱਲ੍ਹ ਉਪਜ ਵਧਾਏ।
ਬਿਹਤਰ ਨਤੀਜਿਆਂ ਦੇ ਲਈ ਮਟੇਨੋ ਮੋਰ ਦਾ ਛਿੜਕਾਅ ਅੱਠ ਸੌ ਮਿਲੀਲੀਟਰ ਪ੍ਰਤੀ ਏਕੜ ਬੁਆਈ ਦੇ ਤਿੰਨ ਦਿਨਾਂ ਦੇ ਅੰਦਰ ਕਰੋ। ਬਸ ਸਹੀ ਸਮੇਂ ਤੇ ਇੱਕ ਛਿੜਕਾਅ ਅਤੇ ਤੁਹਾਡੀ ਫਸਲ ਬਣੇਗੀ ਮਜ਼ਬੂਤ ਅਤੇ ਨਦੀਨ ਮੁਕਤ। ਮਟੇਨੋ ਮੋਰ ਨਾਲ ਕਿਸਾਨਾਂ ਨੂੰ ਮਿਲਦਾ ਹੈ ਨਦੀਨ ਨਿਯੰਤਰਣ ਤੋਂ ਕਈ ਜ਼ਿਆਦਾ। ਉਹਨਾਂ ਨੂੰ ਮਿਲਦੀ ਹੈ ਮਨ ਦੀ ਸ਼ਾਂਤੀ। ਮਟੇਨੋ ਮੋਰ ਸਿਰਫ ਮੰਡੂਸੀ ਨੂੰ ਹੀ ਨਹੀਂ ਰੋਕਦਾ, ਬਲਕਿ ਜ਼ਿੱਦੀ ਘਾਹ ਅਤੇ ਚੌੜੀ ਪੱਤੀ ਵਾਲੇ ਨਦੀਨਾਂ ਨੂੰ ਵੀ ਕਾਬੂ 'ਚ ਰੱਖ ਕੇ ਤੁਹਾਡੀ ਕਣਕ ਦੇ ਖੇਤ ਨੂੰ ਸੰਪੂਰਨ ਸੁਰੱਖਿਆ ਦਿੰਦਾ ਹੈ। ਇਸ ਦਾ ਐਡਵਾਂਸਡ ਮਲਟੀ ਫਲਸ਼ ਫਾਰਮੀ ਮੈਨੇਜਮੈਂਟ ਹਫ਼ਤਿਆਂ ਤੱਕ ਅਸਰ ਬਣਾਏ ਰੱਖਦਾ ਹੈ, ਬਾਰ-ਬਾਰ ਉੱਗਣ ਵਾਲੇ ਨਦੀਨਾਂ ਨੂੰ ਨਿਯੰਤਰਿਤ ਕਰਦਾ ਹੈ ਅਤੇ ਕਿਸਾਨਾਂ ਨੂੰ ਬਾਰ-ਬਾਰ ਦੀ ਮਿਹਨਤ ਤੋਂ ਬਚਾਉਂਦਾ ਹੈ। ਇਸ ਦਾ ਲੰਬੇ ਸਮੇਂ ਤੱਕ ਅਸਰਦਾਰ ਰੈਜ਼ੀਡਿਊਲ ਨਿਯੰਤਰਣ ਫਸਲ ਦੀ ਸ਼ੁਰੂਆਤੀ ਨਾਜ਼ੁਕ ਹਫ਼ਤਿਆਂ ਵਿੱਚ ਲਗਾਤਾਰ ਸੁਰੱਖਿਆ ਤੈਅ ਕਰਦਾ ਹੈ। ਇੱਕ ਆਸਾਨ ਪ੍ਰੀ ਇਮਰਜੈਂਟ ਛਿੜਕਾਅ, ਸਿਰਫ ਇੱਕ ਵਾਰ ਦਾ ਛਿੜਕਾਅ, ਆਸਾਨ ਇਸਤੇਮਾਲ ਅਤੇ ਸ਼ੁਰੂਆਤ ਤੋਂ ਹੀ ਸੁਰੱਖਿਆ, ਜਦ ਤੁਹਾਡੀ ਫਸਲ ਨੂੰ ਇਸ ਦੀ ਸਭ ਤੋਂ ਜ਼ਿਆਦਾ ਲੋੜ ਹੁੰਦੀ ਹੈ। ਮਟੇਨੋ ਮੋਰ, ਜ਼ਿਆਦਾ ਤਾਕਤ, ਜ਼ਿਆਦਾ ਸੁਰੱਖਿਆ ਅਤੇ ਹਰ ਕਿਸਾਨ ਦੇ ਲਈ ਜ਼ਿਆਦਾ ਮੁਨਾਫਾ। ਜ਼ਿੱਦੀ ਨਦੀਨਾਂ ਦੇ ਖਿਲਾਫ ਲੜਾਈ ਹੁਣ ਪਹਿਲੇ ਵਰਗੀ ਨਹੀਂ ਰਹੀ। ਟ੍ਰਿਪਲ ਐਕਸ਼ਨ ਇਨੋਵੇਸ਼ਨ ਕਿਸਾਨਾਂ ਨੂੰ ਦਿੰਦਾ ਹੈ ਨਵੀਂ ਸ਼ਕਤੀ ਅਤੇ ਸੁਰੱਖਿਆ। ਮਟੇਨੋ ਮੋਰ, ਹੁਣ ਬਣੋ ਆਪਣੀ ਕਣਕ ਦੀ ਫਸਲ ਦੇ ਲਈ ਸੁਪਰ ਹੀਰੋ। ਜ਼ਿਆਦਾ ਸੁਰੱਖਿਆ, ਜ਼ਿਆਦਾ ਸ਼ਕਤੀ ਅਤੇ ਮੰਡੂਸੀ ਤੋਂ ਮੁਕਤੀ। ਕਿਊ ਆਰ ਨੂੰ ਸਕੈਨ ਕਰੋ ਅਤੇ ਬਾਇਰ ਫਾਰਮਰਾਈਜ਼ ਐਪ ਡਾਊਨਲੋਡ ਕਰੋ, ਕਿਉਂਕਿ ਸਕੈਨ ਕਰੋਗੇ ਤੇ ਫਾਇਦੇ 'ਚ ਰਹੋਗੇ। ਵਧੇਰੀ ਜਾਣਕਾਰੀ ਦੇ ਲਈ hello Bayer toll free helpline ਇੱਕ ਅੱਠ ਸ਼ੂਨਯ ਸ਼ੂਨਯ ਇੱਕ ਦੋ ਸ਼ੂਨਯ ਚਾਰ ਸ਼ੂਨਯ ਚਾਰ ਨੌਂ ਤੇ ਕਾਲ ਕਰੋ।